Welcome to my channel Inspire Before Expire. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼੍ਰੀ ਗੁਰੂ ਅੰਗਦ ਦੇਵ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ 31 ਮਾਰਚ 1504 ਮੱਤੇ ਦੀ ਸਰਾਏ ਵਿਖੇ ਹੋਇਆ ਸੀ। ਆਪ ਜੀ ਦਾ ਬਚਪਨ ਦਾ ਨਾਮ ਭਾਈ ਲਹਿਣਾ ਜੀ, ਮਾਤਾ ਪਿਤਾ ਦਾ ਨਾਮ ਭਾਈ ਫੇਰੂਮਲ ਜੀ ਅਤੇ ਮਾਤਾ ਦਇਆ ਕੌਰ ਜੀ, ਜੀਵਨ ਸਾਥੀ ਬੀਬੀ ਖੀਵੀ ਜੀ, ਪੁੱਤਰ ਦਾਸੂ ਜੀ ਅਤੇ ਦਾਤੂ ਜੀ, ਧੀਆਂ ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ। ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਤੋਂ ਪਹਿਲਾਂ ਆਪ ਜੀ ਦੁਰਗਾ ਦੇਵੀ ਦੀ ਪੂਜਾ ਕਰਦੇ ਸਨ। ਸ਼ਹਿਰ ਵਸਾਇਆ ਖਡੂਰ ਸਾਹਿਬ। ਗੁਰਤਾ ਗੱਦੀ 1539 ਤੋਂ 1552 ਤੱਕ। ਖੋਜ ਕੀਤੀ ਗੁਰਮੁਖੀ ਲਿਪੀ 35 ਅੱਖਰੀ ਦੀ।